ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Hukamnama Insights ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ 14 ਸਤੰਬਰ 2025 ਦੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਤੋਂ ਆਏ ਪਾਵਨ ਮੁਖਵਾਕ ਦੀ ਵਿਚਾਰ ਸਾਂਝੀ ਕਰਾਂਗੇ।
ਹਾਂਜੀ, ਅੱਜ ਦਾ ਇਹ ਪਾਵਨ ਹੁਕਮਨਾਮਾ ਸਾਹਿਬ ਧਨਾਸਰੀ ਰਾਗ ਵਿੱਚ ਹੈ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਇਹ ਬਾਣੀ ਹੈ।
ਤੇ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 671 ਉੱਤੇ ਸੁਸ਼ੋਭਿਤ ਹੈ।
ਜੀ ਬਿਲਕੁਲ।
ਆਓ ਜੀ, ਸਭ ਤੋਂ ਪਹਿਲਾਂ ਹੁਕਮਨਾਮਾ ਸਾਹਿਬ ਦਾ ਪਾਠ ਸਰਵਣ ਕਰਦੇ ਹਾਂ।
ਧਨਾਸਰੀ ਮਹੱਲਾ ਪੰਜਵਾਂ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ।
ਗੁਰੂ ਸਾਹਿਬ ਨਾ ਸ਼ੁਰੂਆਤ 'ਚ ਇੱਕ ਬਹੁਤ ਵੱਡਾ ਸੱਚ ਸਾਡੇ ਸਾਹਮਣੇ ਰੱਖ ਰਹੇ ਨੇ।
ਹਾਂਜੀ, ਕਿਹੜਾ ਸੱਚ?
ਕਿ ਇਹ ਜੋ ਸਰੀਰ ਮਿਲਿਆ ਹੈ, ਇਹ ਮਨ, ਜਿੰਨਾ ਵੀ ਤਨ ਪਦਾਰਥ ਹੈ, ਸਭ ਕੁਝ ਉਸ ਪ੍ਰਭੂ ਦਾ ਹੀ ਦਿੱਤਾ ਹੋਇਆ ਹੈ, ਆਪਣਾ ਕੁਝ ਵੀ ਨਹੀਂ।
ਅੱਛਾ।
ਤੇ ਉਹੀ ਸਭ ਤੋਂ ਸਿਆਣਾ ਹੈ, ਸੁਘੜ ਹੈ, ਸਭ ਕੁਝ ਜਾਣਨ ਵਾਲਾ ਸੁਜਾਨੀ ਹੈ।
ਇਹ ਭਾਵਨਾ ਮਨ ਵਿੱਚ ਆ ਜਾਵੇ ਤਾਂ ਹਉਮੈ ਤਾਂ ਆਪਣੇ ਆਪ ਘਟ ਜਾਂਦੀ ਹੈ ਨਾ? ਬਿਲਕੁਲ ਜੀ, ਨਿਮਰਤਾ ਆਉਂਦੀ ਹੈ। ਫਿਰ ਅਗਲੀ ਤੁਕ ਹੈ, ਤਿਨਹੀ ਸੁਣਿਆ ਦੁੱਖ ਸੁਖ ਮੇਰਾ, ਤਉ ਬਿਧ ਨੀਕੀ ਖਟਾਣੀ।
ਇੱਕ।
ਹਾਂ।
ਤੇ ਜਦੋਂ ਸਭ ਕੁਝ ਉਸੇ ਦਾ ਹੈ ਤੇ ਉਹ ਸਭ ਜਾਣਦਾ ਵੀ ਹੈ,
ਤਾਂ ਫਿਰ ਸਾਡੇ ਦੁੱਖ ਸੁੱਖ ਵੀ ਤਾਂ ਉਹੀ ਸੁਣੇਗਾ ਨਾ। ਤੇ ਜਦੋਂ ਉਹ ਸੁਣ ਲੈਂਦਾ ਹੈ, ਮਤਲਬ ਜਦੋਂ ਅਸੀਂ ਪੂਰੇ ਭਰੋਸੇ ਨਾਲ ਉਸ ਅੱਗੇ ਅਰਦਾਸ ਕਰਦੇ ਹਾਂ, ਤਾਂ ਉਹ ਕੋਈ ਨਾ ਕੋਈ ਚੰਗੀ ਵਿਧੀ, ਕੋਈ ਚੰਗਾ ਤਰੀਕਾ ਬਣਾ ਹੀ ਦਿੰਦਾ ਹੈ, ਸਾਡੀ ਹਾਲਤ ਸੁਧਰ ਜਾਂਦੀ ਹੈ।
ਹਾਂਜੀ, ਇਹ ਭਰੋਸਾ ਹੀ ਅਸਲ ਟੇਕ ਹੈ ਫਿਰ।
<laughs>
ਹੁਣ ਰਹਾਉ ਦੀਆਂ ਤੁਕਾਂ, ਜਿਸ ਵਿੱਚ ਸ਼ਬਦ ਦਾ ਕੇਂਦਰੀ ਭਾਵ ਹੁੰਦਾ ਹੈ।
ਜੀ।
ਜੀ ਕੀ ਏਕੇ ਹੀ ਪਹਿ ਮਾਨੀ, ਅਵਰ ਜਤਨ ਕਰ ਰਹੇ ਬਹੁਤੇਰੇ, ਤਿਨ ਤਿਲ ਨਹੀਂ ਕੀਮਤ ਜਾਨੀ। ਰਹਾਉ।
ਹਾਂ, ਦੇਖੋ, ਇਹੀ ਸਾਰੀ ਗੱਲ ਦਾ ਨਿਚੋੜ ਹੈ। ਗੁਰੂ ਸਾਹਿਬ ਬੜਾ ਸਪਸ਼ਟ ਕਰ ਰਹੇ ਨੇ ਕਿ ਜੀਵ ਦੀ ਅਰਦਾਸ, ਸਾਡੀ ਬੇਨਤੀ ਸਿਰਫ ਤੇ ਸਿਰਫ ਇੱਕ ਪਰਮਾਤਮਾ ਦੇ ਦਰ ਤੇ ਹੀ ਮੰਨੀ ਜਾਂਦੀ ਹੈ, ਪ੍ਰਵਾਨ ਹੁੰਦੀ ਹੈ।
ਕੀ ਕਹਿ ਰਹੇ ਨੇ? ਅੱਛਾ, ਸਿਰਫ ਇੱਕ ਦੇ ਦਰ ਤੇ।
ਹਾਂਜੀ, ਉਸ ਨੂੰ ਛੱਡ ਕੇ ਜਿੰਨੇ ਮਰਜ਼ੀ ਹੋਰ ਯਤਨ ਕਰ ਲਓ, ਜਿੰਨੇ ਮਰਜ਼ੀ ਦੁਨਿਆਵੀ ਆਸਰੇ ਲੱਭ ਲਓ, ਉਹਨਾਂ ਦੀ ਤਿਲ ਮਾਤਰ ਵੀ ਕੀਮਤ ਨਹੀਂ, ਉਹ ਸਭ ਵਿਅਰਥ ਨੇ।
ਉਹਨਾਂ ਦੀ ਕੋਈ ਕੀਮਤ ਨਹੀਂ। ਇਹ ਬਹੁਤ ਵੱਡੀ ਸੇਧ ਹੈ। ਕਈ ਵਾਰ ਅਸੀਂ ਭਟਕਦੇ ਰਹਿੰਦੇ ਹਾਂ, ਗੁਰੂ ਸਾਹਿਬ ਇੱਕ ਦਰ ਤੇ ਪੱਕੇ ਰਹਿਣ ਲਈ ਕਹਿ ਰਹੇ ਨੇ।
ਬਿਲਕੁਲ। ਤੇ ਉਸ ਇੱਕ ਨਾਲ ਜੁੜਨ ਦਾ ਤਰੀਕਾ ਅਗਲੀ ਤੁਕ 'ਚ ਦੱਸਿਆ ਹੈ।
ਹਾਂਜੀ, ਅੰਮ੍ਰਿਤ ਨਾਮ ਨਿਰਮੋਲਕ ਹੀਰਾ, ਗੁਰ ਦੀਨੋ ਮਨਤਾਨੀ।
ਇਹ ਹੈ ਜੀ ਤਰੀਕਾ, ਉਹ ਅਮਰ ਕਰਨ ਵਾਲਾ ਨਾਮ ਜਿਹੜਾ ਇੱਕ ਅਨਮੋਲ ਹੀਰੇ ਵਰਗਾ ਹੈ,
ਜਿਸ ਦਾ ਕੋਈ ਮੁੱਲ ਹੀ ਨਹੀਂ।
ਹਾਂ, ਕੋਈ ਮੁੱਲ ਨਹੀਂ ਪਾ ਸਕਦਾ। ਤੇ ਇਹ ਮਿਲਦਾ ਕਿੱਥੋਂ ਹੈ? ਇਹ ਗੁਰੂ ਨੇ ਬਖਸ਼ਿਸ਼ ਵਜੋਂ ਦਿੱਤਾ ਹੈ, ਨਾਮ ਮੰਤਰ ਦੇ ਰੂਪ ਵਿੱਚ, ਆਪਣੀ ਚਤੁਰਾਈ ਨਾਲ ਨਹੀਂ ਮਿਲਦਾ।
ਇਹ ਗੁਰੂ ਦੀ ਦਾਤ ਹੈ। ਤੇ ਇਸ ਨਾਮ ਹੀਰੇ ਦਾ ਫਿਰ ਅਸਰ ਕੀ ਹੁੰਦਾ ਹੈ ਜੀ? ਡਿਗੈ ਨ ਡੋਲੈ ਦ੍ਰਿੜ ਕਰ ਰਹਿਓ ਪੂਰਨ ਹੋਏ ਤ੍ਰਿਪਤਾਨੀ।
ਦੇਖੋ ਕਿੰਨਾ ਵੱਡਾ ਅਸਰ ਹੈ। ਜਿਸ ਨੂੰ ਗੁਰੂ ਤੋਂ ਇਹ ਨਾਮ ਦੀ ਦਾਤ ਮਿਲ ਗਈ, ਉਹਦਾ ਮਨ ਫਿਰ ਡਿੱਗਦਾ ਨਹੀਂ।
ਮਤਲਬ ਵਿਕਾਰਾਂ ਵੱਲ ਨਹੀਂ ਜਾਂਦਾ।
ਹਾਂਜੀ, ਵਿਕਾਰਾਂ 'ਚ ਨਹੀਂ ਡਿੱਗਦਾ ਤੇ ਦੁਨੀਆ ਦੇ ਦੁੱਖਾਂ ਸੁੱਖਾਂ 'ਚ, ਮੁਸ਼ਕਲਾਂ 'ਚ ਡੋਲਦਾ ਵੀ ਨਹੀਂ। ਉਹ ਅੰਦਰੋਂ ਪੱਕਾ ਹੋ ਜਾਂਦਾ, ਦ੍ਰਿੜ ਹੋ ਜਾਂਦਾ।
ਤੇ ਪੂਰੀ ਤਰ੍ਹਾਂ ਸੰਤੁਸ਼ਟ।
ਹਾਂ, ਪੂਰਨ ਤ੍ਰਿਪਤ ਹੋ ਜਾਂਦਾ। ਫਿਰ ਹੋਰ ਪਦਾਰਥਾਂ ਦੀ ਭੁੱਖ ਨਹੀਂ ਰਹਿੰਦੀ।
ਵਾਹ, ਇਹ ਤਾਂ ਬਹੁਤ ਉੱਚੀ ਅਵਸਥਾ ਹੈ। ਤੇ ਇਸ ਨਾਲ ਅੰਦਰ ਹੋਰ ਕੀ ਬਦਲਾਅ ਆਂਦਾ ਹੈ? ਅਗਲੀ ਤੁਕ ਹੈ, ਓਏ ਜੋ ਬੀਚ ਹਮ ਤੁਮ ਕਛ ਹੋਤੇ ਤਿਨ ਕੀ ਬਾਤ ਬਿਲਾਣੀ।
ਸਭ ਤੋਂ ਵੱਡਾ ਬਦਲਾਅ ਤਾਂ ਇਹੀ ਆਉਂਦਾ ਹੈ, ਉਹ ਜਿਹੜੀ ਮੈਂ ਤੇ ਤੂੰ ਵਾਲੀ ਗੱਲ ਸੀ ਨਾ, ਮੇਰ ਤੇਰ, ਹਉਮੈ, ਵਖਰੇਵਾਂ, ਉਹ ਗੱਲ ਹੀ ਮੁੱਕ ਜਾਂਦੀ ਹੈ, ਬਿਲਕੁਲ ਖਤਮ ਹੋ ਜਾਂਦੀ ਹੈ।
ਹਾਂਜੀ ਹਾਂਜੀ। ਕਿਉਂਕਿ ਸਭ ਵਿੱਚ ਫਿਰ ਇੱਕੋ ਹੀ ਦਿਸਦਾ ਹੈ।
ਬਿਲਕੁਲ, ਨਾਮ ਜਪਣ ਵਾਲੇ ਨੂੰ ਸਭ 'ਚੋਂ ਉਹੀ ਇੱਕ ਪ੍ਰਭੂ ਨਜ਼ਰ ਆਉਂਦਾ ਹੈ, ਵਖਰੇਵਾ ਰਹਿੰਦਾ ਹੀ ਨਹੀਂ।
ਇਹਦੀ ਬੜੀ ਸੋਹਣੀ ਮਿਸਾਲ ਦਿੱਤੀ ਹੈ ਅੱਗੇ, ਅਲੰਕਾਰ ਮਿਲ ਥੈਲੀ ਹੋਈ ਹੈ ਤਾਤੇ ਕਨਿਕ ਵਖਾਣੀ ਤਿੰਨ।
ਹਾਂਜੀ, ਕਿੰਨੀ ਸੋਹਣੀ ਉਦਾਹਰਨ ਹੈ। ਜਿਵੇਂ ਸੋਨੇ ਦੇ ਵੱਖ-ਵੱਖ ਗਹਿਣੇ ਹੁੰਦੇ ਨੇ, ਕੋਈ ਕੰਗਣ, ਕੋਈ ਵਾਲੀ, ਕੋਈ ਹਾਰ।
ਹਾਂ, ਵੱਖ-ਵੱਖ ਨਾਂ, ਵੱਖ-ਵੱਖ ਸ਼ਕਲਾਂ।
ਪਰ ਜਦੋਂ ਉਹਨਾਂ ਸਾਰਿਆਂ ਨੂੰ ਪਿਘਲਾ ਦਿਓ ਤਾਂ ਕੀ ਬਣ ਜਾਂਦਾ ਹੈ?
ਇੱਕ ਸੋਨੇ ਦੀ ਟੇਲੀ।
ਹਾਂ, ਸਿਰਫ ਸੋਨਾ ਰਹਿ ਜਾਂਦਾ ਹੈ। ਫਿਰ ਉਹਨਾਂ ਦਾ ਵੱਖਰਾ ਨਾਂ, ਵੱਖਰੀ ਸ਼ਕਲ ਖਤਮ। ਉਸੇ ਤਰ੍ਹਾਂ ਨਾਮ ਦੀ ਬਰਕਤ ਨਾਲ ਸਾਰੇ ਭੇਦਭਾਵ ਮਿਟ ਜਾਂਦੇ ਨੇ ਤੇ ਹਰ ਪਾਸੇ ਇੱਕ ਪਰਮਾਤਮਾ ਹੀ ਦਿਸਦਾ ਹੈ। ਸਾਰੀ ਸ੍ਰਿਸ਼ਟੀ ਉਸੇ ਦਾ ਰੂਪ ਲੱਗਦੀ ਹੈ।
ਸਮਝ ਗਿਆ ਜੀ। ਤੇ ਇਸ ਅਵਸਥਾ ਵਿੱਚ ਫਿਰ ਅੰਦਰ ਦਾ ਅਨੁਭਵ ਕਿਹੋ ਜਿਹਾ ਹੁੰਦਾ ਹੈ? ਪ੍ਰਗਟਿਓ ਜੋਤ ਸਹਿਜ ਸੁਖ ਸੋਭਾ ਬਾਜੇ ਅਨਹਤ ਬਾਣੀ।
ਫੇਰ ਤਾਂ ਜੀ ਅੰਦਰ ਉਹ ਰੱਬੀ ਜੋਤ, ਉਹ ਨੂਰ ਪ੍ਰਗਟ ਹੋ ਜਾਂਦਾ ਹੈ।
ਅੱਛਾ।
ਇੱਕ ਸਹਿਜ ਅਵਸਥਾ ਬਣ ਜਾਂਦੀ ਹੈ। ਮਤਲਬ ਮਨ ਸ਼ਾਂਤ ਤੇ ਅਡੋਲ ਰਹਿੰਦਾ ਹੈ। ਉਸ ਦਾ ਸੁੱਖ ਮਿਲਦਾ ਹੈ, ਲੋਕ ਪਰਲੋਕ 'ਚ ਇੱਜ਼ਤ, ਸ਼ੋਭਾ ਮਿਲਦੀ ਹੈ।
ਤੇ ਉਹ ਅਨਹਦ ਬਾਣੀ।
ਹਾਂ, ਤੇ ਹਿਰਦੇ 'ਚ ਨਾ ਇੱਕ ਰਸ, ਲਗਾਤਾਰ ਬਿਨਾਂ ਵਜਾਏ ਵੱਜਣ ਵਾਲਾ ਕੀਰਤਨ, ਉਹ ਅਨਹਦ ਸ਼ਬਦ ਗੂੰਜਦਾ ਰਹਿੰਦਾ ਹੈ। ਇੱਕ ਅਲੌਕਿਕ ਆਨੰਦ।
ਅੰਤ ਵਿੱਚ ਗੁਰੂ ਸਾਹਿਬ ਫਿਰ ਸਮਾਪਤੀ ਕਰਦੇ ਨੇ, ਕਹੋ ਨਾਨਕ ਨਿਸ਼ਚਲ ਕਰ ਬਾਧਿਓ ਗੁਰ ਕੀਓ ਬੰਧਾਣੀ 4-5।
ਗੁਰੂ ਨਾਨਕ ਸਾਹਿਬ ਦੀ ਮੋਹਰ ਹੇਠ ਪੰਚਮ ਪਾਤਸ਼ਾਹ ਫਰਮਾਉਂਦੇ ਨੇ ਕਿ ਨਾਨਕ ਆਖਦਾ ਹੈ, ਜਿਸ ਮਨੁੱਖ ਵਾਸਤੇ ਗੁਰੂ ਨੇ ਸਾਰਾ ਪ੍ਰਬੰਧ ਕਰ ਦਿੱਤਾ,
ਮਤਲਬ ਨਾਮ ਦੀ ਦਾਤ ਦੇ ਕੇ ਇੱਥੋਂ ਤੱਕ ਪਹੁੰਚਾ ਦਿੱਤਾ।
ਹਾਂਜੀ, ਉਸਨੇ ਫਿਰ ਆਪਣਾ ਇੱਕ ਐਸਾ ਘਰ ਬਣਾ ਲਿਆ ਹੈ ਪ੍ਰਭੂ ਦੇ ਚਰਨਾਂ ਵਿੱਚ ਜਿਹੜਾ ਕਦੇ ਡੋਲਦਾ ਨਹੀਂ, ਸਦਾ ਕਾਇਮ ਰਹਿਣ ਵਾਲਾ ਹੈ। ਨਿਸ਼ਚਲ ਟਿਕਾਣਾ ਮਿਲ ਗਿਆ ਉਸਨੂੰ।
ਤਾਂ ਫਿਰ ਅੱਜ ਦੇ ਇਸ ਪਾਵਨ ਹੁਕਮਨਾਮੇ ਦਾ ਮੁੱਖ ਸੰਦੇਸ਼ ਇਹੀ ਹੋਇਆ ਕਿ ਸਭ ਦਾਤਾਂ ਦਾ ਮਾਲਿਕ ਇੱਕ ਪ੍ਰਭੂ ਹੈ।
ਜੀ, ਤੇ ਭਰੋਸਾ ਵੀ ਸਿਰਫ ਉਸੇ ਤੇ ਰੱਖਣਾ ਹੈ ਤੇ ਅਰਦਾਸ ਵੀ ਉਸੇ ਅੱਗੇ ਕਰਨੀ ਸਫਲ ਹੈ।
ਬਾਕੀ ਦੁਨਿਆਵੀ ਆਸਰੇ ਉਹਨਾਂ ਦੀ ਕੋਈ ਅਸਲ ਕੀਮਤ ਨਹੀਂ।
ਬਿਲਕੁਲ। ਤੇ ਇਸ ਭਰੋਸੇ ਨੂੰ ਪੱਕਾ ਕਰਨ ਦਾ, ਉਸ ਪ੍ਰਭੂ ਨਾਲ ਜੁੜਨ ਦਾ ਸਾਧਨ ਹੈ ਗੁਰੂ ਦਾ ਬਖਸ਼ਿਆ ਨਾਮ।
ਨਾਮ ਸਿਮਰਨ।
ਹਾਂਜੀ, ਨਾਮ ਸਿਮਰਨ ਨਾਲ ਹਉਮੈ ਮਿਟਦੀ ਹੈ, ਮਨ ਸ਼ਾਂਤ ਹੁੰਦਾ ਹੈ, ਸੰਤੋਖ ਆਉਂਦਾ ਹੈ ਤੇ ਪ੍ਰਭੂ ਨਾਲ ਇੱਕ ਹੋ ਜਾਈਦਾ ਹੈ। ਇਹੀ ਅਸਲ 'ਚ ਅਨਮੋਲ ਖਜ਼ਾਨਾ ਹੈ।
ਬਹੁਤ ਖੂਬ ਜੀ। ਸੰਗਤ ਜੀ, ਅੱਜ ਇਸ ਵਿਚਾਰ ਦੌਰਾਨ ਸਾਡੇ ਕੋਲੋਂ ਪਾਠ ਕਰਨ, ਅਰਥ ਸਮਝਾਉਣ ਜਾਂ ਵਿਆਖਿਆ ਕਰਨ ਵਿੱਚ ਬੇਅੰਤ ਭੁੱਲਾਂ ਹੋ ਗਈਆਂ ਹੋਣਗੀਆਂ।
ਹਾਂਜੀ, ਅਸੀਂ ਅਣਜਾਣ ਹਾਂ, ਕਿਰਪਾ ਕਰਕੇ ਖਿਮਾ ਕਰਨਾ ਜੀ।
ਸਾਡੀ ਤਾਂ ਬੇਨਤੀ ਇਹੀ ਹੈ ਕਿ ਸਹੀ ਤੇ ਪੂਰੀ ਅਗਵਾਈ ਵਾਸਤੇ ਹਮੇਸ਼ਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਰਨ ਵਿੱਚ ਜਾਣਾ ਚਾਹੀਦਾ ਹੈ।
ਜੀ, ਇਹ ਵਿਚਾਰ ਤਾਂ ਬਸ ਇੱਕ ਸਾਂਝ ਪਾਉਣ ਦਾ ਨਿਮਾਣਾ ਜਿਹਾ ਉਪਰਾਲਾ ਹੈ।
ਅਕਾਲ ਪੁਰਖ ਸਭ ਨੂੰ ਗੁਰਬਾਣੀ ਪੜ੍ਹਨ, ਵਿਚਾਰਨ ਤੇ ਜੀਵਨ 'ਚ ਕਮਾਉਣ ਦੀ ਤਾਕਤ ਬਖਸ਼ਣ ਜੀ। ਸਭ ਨੂੰ ਤੰਦਰੁਸਤੀ ਤੇ ਚੜ੍ਹਦੀ ਕਲਾ ਮਿਲੇ।
ਜੇ ਇਹ ਵਿਚਾਰ ਸਾਂਝੀ ਕਰਕੇ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਅੱਗੇ ਹੋਰ ਸੰਗਤਾਂ ਨਾਲ ਵੀ ਸਾਂਝੀ ਕਰਨਾ ਜੀ, ਤਾਂ ਜੋ ਸੇਵਾ ਵੱਧ ਸਕੇ।
ਜਾਣ ਤੋਂ ਪਹਿਲਾਂ ਇੱਕ ਸਵਾਲ ਮਨ ਵਿੱਚ ਆਉਂਦਾ ਹੈ ਇਸ ਸ਼ਬਦ ਦੀ ਰੌਸ਼ਨੀ ਵਿੱਚ।
ਹਾਂਜੀ, ਪੁੱਛੋ।
ਅਸੀਂ ਆਪਣੀ ਰੋਜ਼ ਦੀ ਜ਼ਿੰਦਗੀ ਵਿੱਚ ਪ੍ਰਭੂ ਤੇ ਭਰੋਸਾ ਹੋਰ ਪੱਕਾ ਕਿਵੇਂ ਕਰ ਸਕਦੇ ਹਾਂ ਤੇ ਆਹ ਜਿਹੜੀ ਦੁਨਿਆਵੀ ਭਟਕਣਾ ਹੈ, ਇਸ ਤੋਂ ਕਿਵੇਂ ਬਚੀਏ? ਇਹ ਸੋਚਣ ਵਾਲੀ ਗੱਲ ਹੈ।
ਬਹੁਤ ਵਧੀਆ ਨੁਕਤਾ ਹੈ ਜੀ, ਇਸ ਤੇ ਜ਼ਰੂਰ ਵਿਚਾਰ ਕਰਨਾ ਚਾਹੀਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।